ਜੇ ਸਰਕਾਰਾਂ ਸਿੱਖਾਂ ਦੇ ਪੱਖ ਦੇ ਵਿੱਚ ਹੀ ਨਹੀਂ ਤਾਂ ਸਿੱਖ ਤੁਹਾਡਾ ਕਿਸ ਤਰ੍ਹਾਂ ਸਾਥ ਦੇਣਗੇ ਇਹ ਬਿਆਨ ਸੁਖਪਾਲ ਸਿੰਘ ਖੈਰਾ ਦੇ ਵੱਲੋਂ ਦਿੱਤੇ ਗਏ ਨੇ ਤੇ ਭਾਈ ਅਮਰਿਤਪਾਲ ਸਿੰਘ ਅਤੇ ਉਹਨਾਂ ਦੇ ਕੈਦੀਆਂ ਸਾਥੀਆਂ ਦੇ ਹੱਕ ਦੇ ਵਿੱਚ ਸੁਖਪਾਲ ਸਿੰਘ ਖੈਰਾ ਆਏ ਨੇ ਦੂਜੇ ਪਾਸੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਵੀ ਸਾਧਦੇ ਨੇ ਤੇ ਕਿਹਾ ਹੈ ਕਿ ਬੀਤੇ ਦਿਨਾਂ ਦੇ ਵਿੱਚ ਭਾਈ ਅਮਰਿਤਪਾਲ ਸਿੰਘ ਅਤੇ ਉਹਨਾਂ ਦੇ ਕੈਦੀਆਂ ਸਾਥੀਆਂ ਦੇ ਉੱਤੇ ਐਨਐਸਏ ਲਗਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਤੇ ਸ਼ਰਿਆਮ ਤੱਕੇਸ਼ਾਈਆ ਜਿਹੜੀ ਸਿੱਖ ਜਥੇਬੰਦੀਆਂ ਦੇ ਨਾਲ ਕੀਤੀ ਗਈ ਤੇ ਜਿਸ ਨੂੰ ਲੈ ਕੇ ਲਗਾਤਾਰ ਵਿਰੋਧ ਸੁਖਪਾਲ ਸਿੰਘ ਖੈਰਾ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦਾ ਕੀਤਾ ਗਿਆ ਤੇ ਸਿੱਖ ਜਥੇਬੰਦੀਆਂ ਦਾ ਪੱਖ ਜਿਹੜਾ ਸੁਖਪਾਲ ਸਿੰਘ ਖੈਰਾ ਨੇ ਪੂਰਿਆ ਤੇ ਉੱਥੇ ਹੀ ਉਹਨਾਂ ਨੇ ਦੂਜੇ ਪਾਸੇ ਕਿਹਾ ਕਿ ਅਸਾਮ ਦੀ ਡਿਬਰੂਗੜ ਜੇਲ੍ਹ ਦੇ ਵਿੱਚ ਬੰਦ ਭਾਈ ਅਮਰਤਪਾਲ ਸਿੰਘ ਅਤੇ ਉਹਨਾਂ ਦੇ ਕੈਦੀ ਸਾਥੀ ਨੇ ਤੇ ਜਦਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਲੈ ਕੇ ਆਉਣਾ ਚਾਹੀਦਾ ਤੇ ਸ਼੍ਰੀ ਆਮ ਜਿਹੜੀ ਸਿੱਖਾਂ ਦੇ ਨਾਲ ਤਕੇਸ਼ ਆਯੋਰੀਆ ਉਸ ਨੂੰ ਲੈ ਕੇ ਸਰਕਾਰਾਂ ਵੀ ਸਾਜ਼ਿਸ਼ਾਂ ਰਚਨੀਆਂ ਨੇ ਅਜੇ ਹੀ ਜਿਹੜੇ ਵੱਡੇ ਇਲਜ਼ਾਮ ਵੀ ਨੇ ਉਹ ਲਗਾਏ ਗਏ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਸੁਪਾਲ ਸਿੰਘ ਖੈਰਾ ਦਾ ਸਿੱਖ ਜਥੇਬੰਦੀਆਂ ਨੂੰ ਲੈ ਕੇ ਹੋਰ ਕੀ ਕਹਿਣਾ ਮੈਂ ਆਪਣੀ ਪਾਰਟੀ ਸਰਵੇ ਕਹਿਣਾ ਚਾਹੁੰਦਾ ਕਿ ਦੇਖੋ ਜੇ ਤੁਸੀਂ ਸਿੱਖਾਂ ਦੀ ਗੱਲ ਨਹੀਂ ਕਰੋਗੇ ਤੇ ਫਿਰ ਪੰਜਾਬ ਚ ਤੁਹਾਨੂੰ ਸਿੱਖ ਵੋਟ ਕਿਉਂ ਪਾਉਣਗੇ ਦੱਸੋ ਪਾਉਂਗੇ ਤੁਸੀਂ ਵੋਟ ਜੇ ਕੋਈ ਤੁਹਾਡੀ ਗੱਲ ਨਾ ਕਰੇ ਤਾਂ ਅਸੀਂ ਨੈਸ਼ਨਲਿਜ਼ਮ ਰੱਖੋ ਆਪਣੇ ਦੇਸ਼ ਦੇ ਵਾਸਤੇ ਆਪਣੇ ਜਜ਼ਬਾਤ ਰੱਖੋ ਭੁੱਜ ਪਰ ਆਪਣੇ ਸੂਬੇ ਦੇ ਵਾਸਤੇ ਵੀ ਤਾਂ ਨੈਸ਼ਨਲਿਜ਼ਮ ਪੈਦਾ ਕਰੋ ਇਹਦਾ ਰਾਸ਼ਟਰਵਾਦ ਪੰਜਾਬ ਦਾ ਜਜ਼ਬਾਤੀ ਰਾਸ਼ਟਰਵਾਦ ਅਲੱਗ ਹੋਣਾ ਚਾਹੀਦਾ ਸਾਡਾ ਇੱਥੇ ਕੇਂਦਰਿਤ ਹੋਣਾ ਚਾਹੀਦਾ ਤੇ ਜੇ ਕੇਂਦਰਿਤ ਹੁੰਦਾ ਤੇ ਫਿਰ ਸਾਡੇ ਨੌਜਵਾਨਾਂ ਤੇ ਐਨੇ ਸੇ ਨਾ ਲੱਗਦੇ ਮੈਂ ਆਪਣੇ ਮੁੱਖ ਮੰਤਰੀ ਔਰ ਅਕਾਲੀ ਦਲ ਦੇਖੋ ਅਕਾਲੀ ਦਲ ਨੂੰ ਮੈਂ ਹੁਣ ਆਪਾਂ ਕਿਸੇ ਨੂੰ ਮਾੜਾ ਦਿਲ ਮੇਰਾ ਕਹਿਣ ਨੂੰ ਦਿਲ ਹੀ ਨਹੀਂ ਕਰਦਾ ਸੂਬੇ ਨੂੰ ਵੀ ਨਹੀਂ ਮਾੜਾ ਕਹਿਣਾ ਚਾਹੁੰਦਾ ਮੈਂ ਇਹ ਕਹਿੰਦਾ ਨਾ ਕਿ ਮਾਫੀ ਮੰਗ ਦੋ ਮੇਰੇ ਨਾਲ ਆ ਜਾਓ ਸਾਰੇ ਵਾਪਸ ਆ ਜਾਓ ਉਹ ਭਈ ਅਕਾਲੀ ਦਲ ਜੱਤਾਂ ਹੀ ਏਜੰਡੇ ਤੇ ਨਹੀਂ ਆਉਂਦਾ ਅੱਜ ਉਹ ਮੈਂ ਬਿਲ ਪਾਸ ਕਰਨ ਦੀ ਕਰਕੇ ਅਕਾਲੀ ਦਲ ਦਾ ਕੰਮ ਸੀਗਾ ਜਥੇਦਾਰ ਕੋਂਕੇ ਗੁਰਦੇਵ ਸਿੰਘ ਕੋਂਕੇ ਅਕਾਲ ਤਖਤ ਦਾ ਜਥੇਦਾਰ ਉਹਦੀ 90 ਦੇ ਰਾਹਕੇ ਵਿੱਚ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਉਹਦੀ ਉਹਨੂੰ ਉਹਨੂੰ ਸ਼ਹੀਦ ਅਗਰ ਤੁਸੀਂ ਪੰਥ ਹੁੰਦੇ ਤੁਹਾਡੇ ਜਜ਼ਬਾਤ ਹੁੰਦੇ ਤੁਸੀਂ ਇਹਨਾਂ ਅਫਸਰਾਂ ਨੂੰ ਸਜ਼ਾ ਲਾਉਂਦੇ ਤੁਸੀਂ ਸਜ਼ਾ ਦਾ ਤੁਸੀਂ ਕੀ ਦੇਣੀ ਤੁਸੀਂ ਤਾਂ ਉਹ ਸੁਮੇਤ ਸਿੰਘ ਸੈਣੀ ਜਿਹਦੇ ਤੇ ਬਹੁਤ ਇਲਜ਼ਾਮ ਸੀਗੇ ਤੁਸੀਂ ਉਹਨੂੰ ਡੀਜੀਪੀ ਬਣਾਇਆ ਯਾਰ ਦੋ ਸਿੱਖਾਂ ਨੂੰ ਗੋਲੀ ਮਾਰ ਕੇ ਮਾਰ ਦਿੱਤੀ ਬਾਈਬਲ ਕਲਾਂ ਦੇ ਵਿੱਚ ਅੱਛਾ ਹੁਣ ਐਡਾ ਵੱਡਾ ਹੋ ਰਿਹਾ ਇੱਕ ਪਾਸੇ ਕਹਿੰਦੇ ਆਕਾਲੀ ਦਲ ਅਸੀਂ ਵਧ ਅਧਿਕਾਰਾਂ ਦੇ ਮਦਦੀਆਂ ਫੈਡਰਲ ਢਾਂਚਾ ਚਾਹੀਦਾ ਆਨੰਦਪੁਰ ਸਾਹਿਬ ਦਾ ਮਤਾ ਚਾਹੀਦਾ ਚਾਹੀਦਾ ਵਾ ਸਭ ਕੁਝ ਪਰ ਕਿੰਨਾ ਮਿਲੂਗਾ ਜਦੋਂ ਜੰਮੂ ਕਸ਼ਮੀਰ ਦੇ ਦੋ ਟੋਟੇ ਇੱਕ ਸਟੇਟ ਨੂੰ ਤੋੜ ਕੇ ਉਹਦੇ ਅਧਿਕਾਰ ਖੋਲੇ ਯੂਟੀ ਬਣਾਏ ਆਕਾਲੀ ਦਲ ਜਿਹੜਾ ਮੌਜੂਦਾ ਆਕਾਲੀ ਦਲ ਨੇ ਵੋਟਾਂ ਪਾਈਆਂ ਕੇਂਦਰ ਦੀ ਸਰਕਾਰ ਨੂੰ ਐਦਾਂ ਬਣ ਜੁਕੇ ਅਧਿਕਾਰ ਆਪਣੇ ਵਧ ਜਾਣਗੇ ਐਦਾਂ ਵਧਣਗੇ ਸਿੱਖਾਂ ਦੇ ਉੱਤੇ ਇਹ ਹਮਲੇ ਹੋਏ ਨੇ ਵਰਲਡਵਾਈਡ ਸਾਡੇ ਉੱਥੇ ਆ ਰਿਹਾ ਕਿ ਕੈਨੇਡਾ ਚ ਜਿਹੜਾ ਹੈ ਉਹ ਮਿਸਟਰ ਨਿਜਰ ਉਹਦਾ ਕਤਲ ਕਰਾਇਆ ਇਥੋਂ ਦੇ ਕੋਈ ਏਜੰਸੀਜ਼ ਦੇ ਉੱਤੇ ਇਹ ਬਹਿ ਨਹੀਂ ਕਹਿ ਰਿਹਾ ਇਹ ਕੈਨੇਡੀਅਨ ਪ੍ਰਾਈਮ ਮਿਨਿਸਟਰ ਨੇ ਆਨ ਕੇ ਇਲਜ਼ਾਮ ਲਾਇਆ ਨੇ ਅਮਰੀਕਨ ਅਮਰੀਕਨ ਪ੍ਰੈਜ਼ੀਡੈਂਟ ਦੇ ਸਟਾਫ ਨੇ ਇਲਜ਼ਾਮ ਲਾਇਆ ਨੇ ਕਿ ਸਾਡੇ ਦੇਸ਼ ਵਿੱਚ ਭਾਰਤ ਤੋਂ ਏਜੰਸੀਆਂ ਆਨ ਕੇ ਤੇ ਫਲਾਨੇ ਬੰਦੇ ਨੂੰ ਕਤਲ ਕਰਨਾ ਚਾਹੁੰਦੀਆਂ ਨੇ ਯਾਰ ਇਥੋਂ ਦਾ ਮੁੱਖ ਮੰਤਰੀ ਪੱਗ ਬੰਨਦਾ ਹੋਵੇ ਸੇਖ ਹੋਵੇ ਉਹਦੇ ਕੋਈ ਆਵਾਜ਼ ਹੀ ਨਹੀਂ ਉਸ ਬੰਦੇ ਦੇ ਉੱਤੇ ਆ ਉਹ ਬੋਲਿਆ ਹੀ ਨਾ ਯਾਰ ਕੋਈ ਨਾ ਮੈਂ ਪੁੱਛਿਆ ਆਪਣੀ ਸਰਕਾਰ ਨੂੰ ਕਿ ਤੁਸੀਂ ਆ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਨੇ ਉਥੋਂ ਦੀਆਂ ਸਰਕਾਰਾਂ ਦੇ ਇਹ ਨਹੀਂ ਹੋਣਾ ਚਾਹੀਦਾ ਇਹਦੀ ਜਾਂਚ ਹੋਣੀ ਚਾਹੀਦੀ ਆ ਬੋਲਿਆ ਨਹੀਂਗਾ ਭਗਵੰਤ ਸੁਖਬੀਰ ਹੀ ਨਹੀਂ ਬੋਲਿਆ ਹੁਣ ਫੇਰ ਕਹਿੰਦੇ ਜੀ ਸਾਨੂੰ ਕਿਉਂ ਕਹਿੰਦੇ ਤੁਸੀਂ ਮਾੜਾ ਦੱਸੋ ਬੋਲਿਆ ਹੀ ਨਹੀਂਗਾ ਕੌਣ ਬੋਲੂਗਾ ਦੱਸੋ ਕੀ ਸਾਡਾ ਜੇ ਸਾਡੇ ਸਿੱਖ ਵਿਦੇਸ਼ਾਂ ਦੀਆਂ ਧਰਤੀਆਂ ਦੇ ਉੱਤੇ ਉਹਨਾਂ ਦੀਆਂ ਚੰਗੇ ਦੇਸ਼ਾਂ ਦੀਆਂ ਧਰਤੀਆਂ ਤੇ ਉਹਨਾਂ ਦੇ ਜਜ਼ਬਾਤ ਮੈਂ ਉਹਨਾਂ ਦੀ ਜ਼ਿੰਦਗੀਆਂ ਮਹਿਫੂਜ਼ ਨਹੀਂ ਗੀਆਂ ਤੇ ਭਾਰਤ ਵਿੱਚ ਕਿੱਦਾਂ ਮਹਿਫੂਜ਼ ਹੋ ਸਕਦੀਆਂ ਦੱਸੋ ਸਮਝਾਓ ਅਜਿਹਾ ਦੀਪ ਸਿੱਧੂ ਦਾ ਪਹਿਲਾਂ ਵੀ ਕਿਹਾ ਫੇਕ ਐਕਸੀਡੈਂਟ ਨਾ ਮੈਨੂੰ ਮੈਨੂੰ ਹੁਣ ਪੂਰਨ ਆਸ ਆ ਕਿ ਉਹ ਐਕਸੀਡੈਂਟ ਨਹੀਂ ਸੀਗਾ ਇਟ ਵਾਸ ਅ ਕਿਲਿੰਗ ਲਾਈਕ ਅਦਰ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਫੇਕ ਇੰਕਾਊਂਟਰਸ ਪੰਜਾਬ ਤੋਂ ਹਣੇ ਸ਼ੁਰੂ ਹੋਗੇ ਨਾ ਪੰਜਾਬ ਸੋਨੇ ਸ਼ੁਰੂ ਹੋ ਗਏ ਨਾ ਮੁਕਾਬਲੇ ਤੁਸੀਂ ਦੇਖ ਰਹੇ ਹੋ ਇਹ ਸ਼ਾਰਟਕਟ ਹੁੰਦਾ ਵਾ ਕਿ ਅਦਾਲਤਾਂ ਅਦੂਲਤਾਂ ਛੱਡੋ ਬੰਦਾ ਚੱਕੋ ਮਾਰੋ ਖਤਮ ਕਰੋ ਇੱਕ ਗੱਲ ਸੁਣ ਲਈ ਭਗਵੰਤ ਤੁਸੀਂ 99 ਠੀਕ ਮਾਰੋਗੇ ਨਾ ਪਰ ਪਹਿਲੀ ਗੱਲ ਤਾਂ ਮਾਰਨ ਦਾ ਅਧਿਕਾਰ ਨਹੀਂਗਾ ਜਦ ਸਾਡੇ ਕੋ ਕ੍ਰਿਮੀਨਲ ਜਸਟਿਸ ਸਿਸਟਮ ਹੈ ਯੂ ਡੂ ਨਾਟ ਹੈਵ ਦੀ ਅਥਾਰਟੀ ਟੂ ਕਿਲ ਸਮਬਡੀ ਇਨ ਕੋਲਡ ਬਲੱਡ ਪਰ ਜੇ 99 ਠੀਕ ਹੈ ਇੱਕ ਵੀ ਗੁਨਾਹ ਬੇਗੁਨਾਹ ਬੰਦਾ ਤੂੰ ਮਾਰਤਾ ਨਾ ਇੱਕ ਵੀ ਬੇਗੁਨਾਹ ਉਸ ਦਰਗਾਹ ਤੋਂ ਮਾਫੀ ਨਹੀਂ ਹੋ ਮਿਲਣੀ ਫਿਰ ਤਰਾ ਪਤਾ ਨਹੀਂ ਅੰਤ ਕਿਦਾਂ ਹੋਣਾ ਤੁਹਾਡਾ ਸਾਰਿਆਂ ਦਾ ਪਤਾ ਨਹੀਂ ਤੁਸੀਂ ਕਿੱਦਾਂ ਦੀਆਂ ਤਕਲੀਫਾਂ ਝੱਲ ਕੇ ਜਾਓਂਗੇ ਅਗਰ ਤੁਸੀਂ ਕਿਸੇ ਦੀ ਜਾਨ ਲਵੋਗੇ ਤੁਮ ਕਿਸੇ ਪੰਛੀ ਕਿਸੇ ਜੀਵ ਕਿਸੇ ਕੀੜੀ ਦੀ ਵੀ ਜਾਨ ਲਈਏ ਤਾਂ ਦਿਲ ਦੁੱਖਦਾ ਵਾ ਕਿ ਮੈਂ ਜਾਨ ਲੈਣ ਲੱਗਿਆ ਵਾਂ ਮਤ ਕਰੋ ਬੰਦ ਕਰੋ ਇਹ ਸਾਰੀਆਂ ਗੱਲਾਂ ਆ ਜਿਹੜਾ ਬਦਲਾ ਖੋਰੀ ਇੱਕ ਦੂਜੇ ਨੂੰ ਚੱਕ ਲੋ ਢਾ ਲੋ ਥੱਲ ਲੋ ਇਹ ਕੱਖ ਵੀ ਨਹੀਂ ਨਿਕਲਣਾ ਜਿੰਨੇ ਮਰਜੀ ਹੋਰ ਫੜਲਾ ओके मैं पैसे रिकवर करूंगा मैं मुक्तार अंसारी का 55 लाख रुपया खर्चा अमरेंद्र सिंह ने वकीलਾਂ ਦੇ ਉੱਤੇ ਮੈਂ ਵਾਪਸ ਕਰਾਉਂਗਾ ਪੰਜੀ ਨਹੀਂ ਵਾਪਸ ਹੋਣੀ ਉਲਟਾ ਪੈਸੇ ਖਰਚੇ ਆ ਮੇਰੇ ਕੇਸ ਵਿੱਚ 200 ਸਰਕਾਰੀ ਵਕੀਲ ਦੀ ਫੌਜ ਆ ਪੰਜਾਬ ਸਰਕਾਰ ਦੇ ਕੋਲੋਂ ਛੱਡ ਕੇ ਸੁਪਰੀਮ ਕੋਰਟ ਤੇ ਹਾਈ ਕੋਰਟਾਂ ਵਿੱਚ ਉਹ ਵਕੀਲ ਖੜੇ ਕੀਤੇ ਮੇਰੇ ਖਿਲਾਫ ਜਿਹਨਾਂ ਦੀ ਫੀਸ 25 ਲੱਖ ਰੁਪਇਆ ਇੱਕ ਪੇਸ਼ੀ ਦੀ ਇੱਕ ਦਿਨ ਦੀ ਹੈ 5 ਕਰੋੜ ਰੁਪਏ ਤੋਂ ਉੱਤੇ ਮੇਰੇ ਤੇ ਖਰਚਾ ਭਗਵਾਨ ਤੇ ਇਹਦਾ ਇਹਦਾ ਰਿਕਵਰ ਕੌਣ ਕਰੂਗਾ ਆ ਇਹ ਪੈਸੇ ਕੋਣ ਖਜ਼ਾਨੇ ਵਿੱਚ ਜਮ੍ਹਾਂ ਕਰਾਊਗਾ ਆ ਮੇਰੀ ਅੱਜ ਦੀ ਤੁਹਾਡੇ ਨਾਲ ਇੱਕ ਦਲੀਲ ਸੀ ਤੇ ਮੈਂ ਫਿਰ ਤੁਹਾਨੂੰ ਕਹਿਣਾ ਚਾਹੁੰਦਾ ਕਿ ਜੋ ਮੇਰੇ ਨਾਲ ਹੋਇਆ ਤੁਸੀਂ ਫਿਕਰ ਨਹੀਂ ਕਰਨਾ ਬਿਲਕੁਲ ਵੀ ਘਬਰਾਉਣਾ ਨਹੀਂਗਾ ਕਿਉਂਕਿ ਸਾਡੇ ਮਗਰਲੇ ਜਿਹੜੇ ਪੁਰਖੇ ਇਤਿਹਾਸ ਆ ਐਂ ਤਾਂ ਫਿਰ ਛੋਟੇ-ਛੋਟੇ ਸਹਬਜ਼ਾਦਿਆਂ ਨੂੰ ਟਰਾਲ ਲੈਂਦੇ ਡਰਾ ਸਕੇ 7 ਸਾਲ ਤੇ 9 ਸਾਲ ਦੇ ਬੱਚਿਆਂ ਨੂੰ ਇੰਦਾ ਪੰਜਾਬੀ ਨੇ ਹਾਂ ਪਿਆਰ ਨਾਲ ਤਾਂ ਮੈਨੂੰ ਭਗਵੰਤ ਕਹਿੰਦਾ ਤੇ ਮੈਂ ਭਾਵਾਂ ਇਹ ਇਹਦੀ ਥਾਪੀ ਦੇ ਆਉਂਦਾ ਇਹਦੀ ਸਪੋਰਟ ਹੀ ਕਰ ਦਿੰਦਾ ਭਾਵਾਂ ਝੂਠ ਹੀ ਬੋਲ ਦਿੰਦਾ ਇਹਦੇ ਹੱਕ ਵਿੱਚ ਇੰਦਾ ਤੱਕੇ ਨਾ ਨਹੀਂ ਡਰਤੀ ਕਰਨ ਵਾਲਾ ਕੋਈ ਵੀ ਹੈਗਾ ਲੈ ਚੱਲੀ ਸੀ ਗੱਲ ਸਿੱਧੂ ਮੂਸੇਵਾਲੇ ਦੀ ਮੈਨੂੰ ਜਦੋਂ ਕਪੂਰਥਲੇ ਵੇਸ਼ ਕੀਤਾ ਮੇਰੇ ਰਿਮਾਂਡ ਦੇ ਵਿੱਚ ਲਿਖਿਆ ਦੇਖੋ ਕਿੰਡਾ ਝੂਠ ਬੋਲਿਆ ਸਰਕਾਰੀ ਵਕੀਲਾਂ ਨੂੰ ਬੁਲਵਾਇਆ ਆ ਇਹਨਾਂ ਨੇ ਯਾਰ ਅਖੇ ਅਸੀਂ ਖੈਰ ਇਹ ਨਾ ਦਾਦੀ ਤਹਿਕੀਕਤ ਕਰਨੀ ਇਹਦੇ ਲਾਰੈਂਸ ਬਿਸ਼ਰੋਈ ਤੇ ਜੱਗੂ ਪ੍ਰਭਾਤ ਭਗਵਾਨਪੁਰੀਏ ਦੇ ਨਾਲ ਗੈਂਗਸਟਰ ਨਾਲ ਤੱल्लੁਕਾ ਤਾਂ ਪਹਿਲਾਂ ਤਾਂ ਦੱਸੋ ਤੁਹਾਨੂੰ ਤੁਹਾਨੂੰ ਲੱਗਦਾ ਮੈਂ ਗੈਂਗਸਟਰ ਨਾਲ ਤੱल्लੁਕਾਤ ਰੱਖਣ ਵਾਲਾ ਕਿਹੜੀ ਬੋਲ ਕੇ ਦੱਸਿਓ ਜ਼ਰਾ ਤੁਹਾਨੂੰ ਲੱਗਦਾ ਕਿ ਮੈਂ ਕਦੀ ਨਸ਼ੇ ਦਾ ਵਪਾਰ ਜ਼ਿੰਦਗੀ 'ਚ ਕਦੀ ਕੀਤਾ ਹੋਊਗਾ ਕਹਿੰਦੇ ਜੇ ਅਸੀਂ ਗੈਂਗਸਟਰਾਂ ਨਾਲ ਤੱल्लੁਕਾ ਦੇ ਲਿੰਕ ਕਰ ਰਹੇ ਹਾਂ ਤੇ ਉਧਰਲੇ ਪਾਸੇ ਮੈਂ ਜਿਨ੍ਹਾਂ ਨੇ ਮਾਰਿਆ ਸਿੱਧੂ ਮੂਸੇਵਾਲੇ ਨੂੰ ਸਾਡੇ ਹੋਣਹਾਰ ਬੱਚੇ ਨੂੰ ਮੈਂ ਉਹਦੀ ਡਾਕਟ ਦੇ ਮਦਦ ਕਰਨ ਦੇ ਆ ਜਿਹੜੇ ਬੰਦੇ ਇੰਟਰਵਿਊ ਆ ਦਿੰਦੇ ਜੇਲਾਂ ਜੋੜਾਂ ਦੇ ਖਰਾਬ ਬੋਲਦਾ ਇਦਾਂ ਇਲਜ਼ਾਮ ਲਾ ਰਹੇ ਕਿ ਮੇਰੇ ਤਲੁਕਾਤ ਦੇ ਅੰਦਰ ਰਿਪੋਰਟ ਰਹੀ ਆ ਭਗਵੰਤਪਾਲ ਦੇ ADGP ਇੰਟੈਲੀਜੈਂਸ ਦੇ ਕੋਲ ਕਿ ਖੇਰੇ ਨੂੰ ਇਹਨਾਂ ਲੋਰੈਂਸ ਬਿਸ਼ਨੋਈ ਦੇ ਗੈਂਗ ਤੋਂ ਜਾਨੀ ਖਤਰਾ ਵਾ ਇਹਦੇ ਖੇਰੇ ਤੇ ਉਹਦੇ ਪਰਿਵਾਰ ਨੂੰ ਉਥੇ ਉਹ ਪਈ ਆ ਇਦਾਂ ਆ ਝੂਠ ਬੋਲ ਰਹੇ ਨੇ ਇਹਨਾਂ ਕੁਫਰ ਤੋਲਿਆ ਗਿਆ ਮੇਰੇ ਵਿਰੋ ਮਲਕੌਰ ਸਿੰਘ ਉਹਦੇ ਪਿਤਾ ਜੀ ਮੇਰੀ ਉਹਨਾਂ ਨਾਲ ਹੰਦਰਦੀ ਮੇਰੀ ਹਰ ਉਸ ਵਿਅਕਤੀ ਦੇ ਨਾਲ ਹੰਦਰਦੀ ਆ ਜਿਹਦੇ ਨਾਲ ੱੱਕਾ ਜ਼ੁਲਮ ਪੇ ਇਨਸਾਫੀ ਹੋ ਰਹੀ ਹੈ ਬਸ ਇਸ ਰਾਹ ਤੇ ਚੱਲੂਗਾ ਆਵਾਜ਼ ਇਦਾਂ ਹੀ ਰਹੇਗੀ ਮੁੱਦਿਆਂ ਦੇ ਉੱਤੇ ਕੇਂਦ੍ਰਿਤ ਰਹੇਗੀ ਵੱਡੇ ਇਸ਼ੂਸ ਪੰਜਾਬ ਦੇ ਜਿਹਨੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਵਾ ਉਹਦੇ ਵਾਸਤੇ ਤਿਆਰੀ ਕਰਕੇ ਆਉਣ ਵਾਲਾ ਜਿੰਨਾ ਵੀ ਮੇਰਾ ਜੀਵਨ ਬਚਿਆ ਹੋਣ ਅਗਲਾ ਜਿੰਨਾ ਵੀ ਉਹਦੇ ਹੱਥ ਵਿੱਚ ਹੈ ਉਹ ਮੈਂ ਪੰਜਾਬ ਨੂੰ ਤੇ ਆਪਣੀ ਕੌਮ ਤੇ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕਰਦਾ ਹੋਇਆ ਫਤਿਹ ਬੁਲਾਉਣਾ ਤੁਹਾਨੂੰ ਫਤੇ ਦਿਵਾਉਣਾ ਫਤੇ ਪ੍ਰਵਾਨ ਕਰੋ ਜਿਸ ਜਿਸ ਨੇ ਹਿੱਸਾ ਪਾਇਆ ਕਿਸ ਨੇ ਅਰਦਾਸ ਕੀਤੀ ਕਿਸ ਨੇ ਫੋਟੋ ਸ਼ੇਅਰ ਕੀਤੀ ਕਿਸ ਨੇ ਸਪੀਚ ਕੀਤੀ ਕਿਸ ਨੇ ਟੀਵੀਾਂ 'ਚ ਬੋਲਿਆ ਕਿਸ ਨੇ ਕੈਨੇਡਾ ਅਮਰੀਕਾ 'ਚ ਬੈਠੇ ਮੇਰੇ ਪੁੱਤ ਨੂੰ ਸੁਣਿਆ ਭੇਜਿਆ ਕਿਸ ਨੇ ਹਮਦਦ ਕੀਤੀ ਮੈਂ ਉਹਨਾਂ ਸਾਰਿਆਂ ਦਾ ਸਾਰਿਆਂ ਦਾ ਆਪਣੀ ਪਾਰਟੀ ਸਮੇਤ ਸਾਰੀਆਂ ਪਾਰਟੀਆਂ ਤੋਂ ਲੈ ਕੇ ਤੇ ਉਸ ਅਕਾਲ ਪੁਰਖ ਵਾਹਿਗੁਰੂ ਤੱਕ ਆਹ ਮੇਰੇ ਹੱਥ ਜੋੜੇ ਨੇ ਮੈਂ ਤੁਹਾਡਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ